ਸੱਤੂ, ਲੈ ਰੋਟੀ ਬਈ ਉਹਦੀ ਰੋਟੀ।
ਲਿਆ ਬਈ।
ਕੀ ਲੱਗਿਆ ਹੋਇਆ ਕਰਨ ਸੱਤੂ?
ਉਹ ਤਾਂ ਪੁਲੀ ਦੇਖਦੇ ਤੇ ਬਾਈ ਯਾਰ, ਆਹ ਬਲੋਰ ਵਾਲੀ।
ਬਲੋਰ ਵਾਲੀ?
ਹਾਂ, ਇਹ ਬੈਲਟ ਜੀ ਖਾ ਜਾਂਦੇ, ਉਹ ਪੁਲੀ ਤੇ ਹੀ ਨਹੀਂ ਹੈਗੀ ਯਾਰ।
ਅੱਛਾ। ਤੇ ਟਰਾਲੇ ਦੇ ਟੂਲ ਚ ਦੇਖ ਲਈ?
ਟਰਾਲੇ ਦੇ ਦੇਖ ਲਈ ਬਈ, ਸਾਰੇ ਟੂਲ ਫਰੋਲ ਤੇ ਯਾਰ।
ਅੱਛਾ ਅੱਛਾ। ਇਹ ਪੁਲੀ ਖਤਮ ਆ?
ਇਹ ਖਤਮ ਆ ਬਾਈ, ਵੀ ਜਮੇ ਖਤਮ ਹੋਈ ਪਈ ਹੈ।
ਇਹ ਪੁਲੀ ਬਿਲਕੁਲ ਖਤਮ ਹੋਈ ਪਈ ਆ। ਤੇ ਦੇਖੋ ਜੇ ਤਾਂ ਇਹ ਮਸ਼ੀਨ ਦੇ ਵਿੱਚੋਂ ਆਪਾਂ ਨੂੰ ਮਿਲਦੀ ਆ ਠੀਕ ਆ, ਨਹੀਂ ਆਪਾਂ ਆਪਣੀ ਜਿਹੜੀ 4 ਨੰਬਰ ਮਸ਼ੀਨ ਆ ਉਹਦੇ ਵਿੱਚੋਂ ਦੇਖ ਲਾਂਗੇ, ਜੇ ਉਹਦੇ ਵਿੱਚੋਂ ਪੁਲੀ ਮਿਲੀ ਉਹ ਚੋਂ ਲਿਆਵਾਂਗੇ ਆਪਾਂ। ਤੇ ਬਾਕੀ ਮੌਸਮ ਦੀ ਗੱਲ ਕਰੀਏ ਤਾਂ ਟਾਈਮ ਕਰੀਬ 11 ਵੱਜ ਗਏ ਤੇ ਮੌਸਮ ਸਵੇਰ ਦਾ ਬਿਲਕੁਲ ਠੰਡਾ ਸੀ, ਹੁਣ ਮਾੜੀ ਮੋਟੀ ਲੱਗਿਆ ਧੁੱਪ ਲੱਗਣ। ਤੇ ਰੋਟੀ ਪਾਣੀ ਖਾਂਦੇ ਆ, ਰੋਟੀ ਪਾਣੀ ਖਾਣ ਤੋਂ ਬਾਅਦ ਫਿਰ ਮਸ਼ੀਨਾਂ ਲੈ ਕੇ ਚੱਲਦੇ ਆ ਵਾਢੀ ਵਾਸਤੇ। ਬਾਕੀ ਜੇ ਉਰੇ ਕੰਮ ਦੀ ਗੱਲ ਕਰੀਏ ਤਾਂ ਕੰਮ ਆ ਜਿਹੜਾ ਤਕਰੀਬਨ ਤਕਰੀਬਨ ਨਿਬੜੇ ਗਿਆ। ਉਰੇ ਟਾਵੇਂ ਟਾਵੇਂ ਖੇਤ ਬਚ ਗਏ ਹਰ ਹਰ ਦੀ ਵਾਢੀ ਦੇ, ਤੇ ਇੱਥੇ ਕੰਮ 2-3 ਦਿਨਾਂ ਦਾ, 2-3 ਦਿਨਾਂ ਦੇ ਵਿੱਚ ਉਹਦਾ ਕੰਮ ਆ ਉਹ ਹਰ ਹਰ ਦੀ ਵਾਢੀ ਦਾ ਨਿਬੜ ਜੂਗਾ। 2 ਮਿੰਟ ਪਹਿਲਾਂ ਵਧੀਆ ਮੌਸਮ ਖੁੱਲ ਗਿਆ ਸੀ ਤੇ ਜੇ ਹੁਣ ਗੱਲ ਕਰੀਏ ਤਾਂ ਉੱਪਰ ਦੁਬਾਰਾ ਦੇਖੋ ਬਿਲਕੁਲ ਬੱਦਲ ਹੋ ਗਏ। ਤੇ ਜਿਹੜਾ ਹਿਸਾਬ ਕਿਤਾਬ ਅੱਜ ਸਵੇਰ ਦਾ ਚੱਲ ਰਿਹਾ ਧੁੱਪ ਤੇ ਬੱਦਲਾਂ ਦਾ, ਕਿਵੇਂ ਲੱਗਦਾ ਤੁਹਾਨੂੰ ਵੀ ਮਸ਼ੀਨ ਚੱਲੂਗੀ?
ਜੇ ਤਾਂ ਭਰਾਵਾ ਧੁੱਪ ਨਿਕਲੇ ਫੇਰ ਤਾਂ ਚੱਲੂ।
ਚੱਲੂਗੀ, ਨਹੀਂ ਜਿਹੜੇ ਹਿਸਾਬ ਨਾਲ ਇਹ ਮਤਲਬ ਵੀ ਹੁਣ ਮੌਸਮ ਹੋਇਆ ਪਿਆ ਵੀ ਕਿਤੇ ਚੱਲਣ ਵਾਲਾ ਕੰਮ ਖੜੇ ਨਾ ਜਾਵੇ।
ਹਾਂ।
ਹੂੰ।
ਬੱਦਲ ਹੈ ਵੀ ਬਹੁਤ।
ਬੱਦਲ ਖਾਸੇ ਹੋ ਗਏ ਦੁਬਾਰੋਂ।
ਆਇਆ ਹੋ ਰਿਹਾ ਤਾਂ ਜਿਵੇਂ
ਅੱਧਾ ਘੰਟਾ ਪਹਿਲਾਂ ਆਇਆ ਸੀ ਆਪਾਂ ਨੂੰ ਵੀ ਮਸ਼ੀਨ ਚੱਲ ਅੱਧਾ ਘੰਟਾ ਧੁੱਪ ਲੱਗੀ ਚੱਲ ਪਊ, ਪਰ ਹੁਣ ਦੇਖ ਕੇ ਐਂ ਲੱਗਦਾ ਵੀ ਅੱਜ ਮਸ਼ੀਨ ਚੱਲਦੀ ਹੋਣੀ।
ਮੈਨੂੰ ਐਂ ਲੱਗਦਾ ਵੀ।
ਹਾਂ, ਜਿਹੜੇ ਹਿਸਾਬ ਨਾਲ ਹੁਣ ਦੁਬਾਰੋਂ ਮੌਸਮ ਹੋ ਗਿਆ, ਕਿਉਂਕਿ ਹਰ ਹਰ ਨੂੰ ਚੱਲਣ ਵਾਸਤੇ 1 ਘੰਟਾ ਧੁੱਪ ਜ਼ਰੂਰੀ ਆ।
ਧੁੱਪ ਜ਼ਰੂਰੀ।
1 ਘੰਟਾ ਧੁੱਪ ਲੱਗ ਗਈ, ਉਹ ਤੋਂ ਬਾਅਦ ਬੱਦਲ ਹੋ ਕੇ ਮਸ਼ੀਨ ਚੱਲੀ ਜਾਂਦੀ ਆ। ਉਹ ਵੀ ਜੇ ਵਧੀਆ ਧੁੱਪ ਲੱਗੇ 1 ਘੰਟਾ ਤਾਂ, ਪਰ ਜੇ ਧੁੱਪ ਨਾ ਲੱਗੇ ਜਾਂ ਘੱਟ ਧੁੱਪ ਲੱਗੇ ਫਿਰ ਚੱਲਦੀ ਨਹੀਂ ਮਸ਼ੀਨ। ਫਿਰ ਪਿੱਛੇ ਜਿਹੜਾ ਸੀਫ ਵਾਲਾ ਮਾਲ ਉਹ 'ਚ ਫਲੀਆਂ ਆਈ ਜਾਂਦੀਆਂ ਨੇ।
ਬਾਈ, ਸਵੇਰ ਤੋਂ ਇੱਕ ਵਾਰੀ ਧੁੱਪ ਲੱਗਣੀ ਜ਼ਰੂਰੀ।
ਹਾਂ। ਕਿਉਂ?
ਜਦੋਂ ਇੱਕ ਵਾਰ ਵੀ ਨਾ ਲੱਗੀ ਬਸ ਫੇਰ।
ਫੇਰ ਨਹੀਂ ਚੱਲਦੀ, ਕਿਉਂਕਿ ਜਿਹੜਾ ਸੀਫ ਵਾਲਾ ਮਾਲ ਨਹੀਂ ਉਹ 'ਚ ਫਲੀਆਂ ਆਈ ਜਾਂਦੀਆਂ ਨੇ। ਜੇ ਆਪਾਂ ਬਾਸਕਟ ਜ਼ਿਆਦਾ ਟਾਈਟ ਕਰਦੇ ਹਾਂ, ਚੱਕਰ ਵਧਾਉਣੇ ਮਸ਼ੀਨ ਦੇ, ਤਾਂ ਉਹ ਦਾਣੇ ਲੱਗ ਜਾਂਦੇ ਤੋੜਨ। ਉਰੇ ਖੇਤ ਵਾਲੇ ਬੰਦੇ ਕੋਈ ਕੋਈ ਫਲੀ ਜਰ ਜਾਂਦੇ ਨੇ। ਜਿਹੜਾ ਸੀਫ ਵਾਲਾ ਮਾਲ ਹੁੰਦਾ ਕਹਿੰਦੇ ਵੀ ਸਾਡੇ ਵੀ ਜਿਹੜੇ ਪਸ਼ੂ ਨੇ ਉਹ ਖਾ ਲੈਣਗੇ, ਦਾਣਾ ਨਹੀਂ ਇੱਕ ਵੀ ਟੁੱਟਣਾ ਚਾਹੀਦਾ। ਹੇਠਾਂ ਜੇ ਸੀਫ ਵਾਲੇ ਮਾਲ 'ਚ ਕੋਈ ਫਲੀ ਜਾਂਦੀ ਆ ਤਾਂ ਇਹ ਮਤਲਬ ਜਰ ਲੈਂਦੇ ਨੇ, ਕਹਿੰਦੇ ਸਾਡੇ ਪਸ਼ੂ ਖਾ ਲੈਣਗੇ। ਬਾਕੀ ਉੱਪਰੋਂ ਧੁੱਪ ਦੀ ਉਡੀਕ 'ਚ ਬੈਠੇ ਆ, ਧੁੱਪ ਨਿਕਲੂ ਤਾਂ ਮਸ਼ੀਨ ਚਲਾਵਾਂਗੇ। ਤੇ ਜਿਹੜਾ ਹਿਸਾਬ ਕਿਤਾਬ ਹੋਣਾ ਤੇ ਐਂ ਦੇਖ ਕੇ ਲੱਗਦਾ ਵੀ ਅੱਜ ਸ਼ਾਮ ਤੱਕ ਮਸ਼ੀਨ ਚੱਲਦੀ ਹੋਣੀ।
ਟਾਈਮ ਕਰੀਬ 2 ਵੱਜ ਗਏ ਤੇ ਅੱਜ ਸਵੇਰ ਦੇ ਜੇ ਮੌਸਮ ਦੀ ਗੱਲ ਕਰੀਏ ਤਾਂ ਸਵੇਰ ਦਾ ਮੌਸਮ ਠੰਡਾ ਹੀ ਆ। 11 ਵਜੇ ਤੱਕ ਪਹਿਲਾਂ ਬੱਦਲ ਰਹੇ ਖਾਸੇ, ਉਹ ਤੋਂ ਬਾਅਦ ਕਦੇ ਛਾਂ ਹੋ ਜਾਂਦੀ ਆ, ਕਦੇ ਧੁੱਪ ਨਿਕਲ ਆਉਂਦੀ ਆ। ਸਵੇਰ ਦਾ ਹੀ ਚੱਲੀ ਜਾਂਦਾ। ਆਪਾਂ ਨੇ ਜਿਹੜਾ ਖੇਤ ਵੱਢਣਾ, ਜਿਹੜਾ ਤੁਸੀਂ ਇਹ ਸੜਕ ਦੇਖ ਰਹੇ ਹੋ ਤੇ ਪਰਲੇ ਪਾਸੇ ਨਾਲ ਲੱਗਵਾਂ ਖੇਤ ਆ, ਉਹ ਵੱਢਣਾ। ਤੇ ਜੇ ਆਪਾਂ ਹੁਣ ਟਾਈਮ ਦੀ ਗੱਲ ਕਰੀਏ ਤਾਂ 2 ਵੱਜ ਗਏ। ਹੁਣ ਇੱਕ ਵਾਰ ਚੱਲ ਕੇ ਆਪਾਂ ਖੇਤ ਦੇ ਵਿੱਚ ਹਰ ਹਰ ਦੀਆਂ ਫਲੀਆਂ ਨੇ ਜਿਹੜੀਆਂ, ਉਹਨਾਂ ਨੂੰ ਚੈੱਕ ਕਰਦੇ ਆ। ਜੇ ਤਾਂ ਉਹ ਠੀਕ ਲੱਗੀਆਂ ਤਾਂ ਮਸ਼ੀਨ ਚਲਾਵਾਂਗੇ, ਜੇ ਹਾਲੇ ਵੀ ਉਹ ਫਲੀਆਂ ਸਲਾਬੀਆਂ ਹੋਈਆਂ ਫਿਰ ਇਹ ਤੋਂ ਬਾਅਦ ਹੁਣ ਮਸ਼ੀਨ ਚੱਲਣ ਵਾਲਾ ਕੰਮ ਆ ਜਿਹੜਾ ਉਹ ਨਾ ਦੇ ਬਰਾਬਰ ਆ, ਕਿਉਂਕਿ 2-3 ਵਜੇ ਵੈਸੇ ਵੀ ਮੌਸਮ ਆ ਜਿਹੜਾ ਉਹ ਠੰਡਾ ਜਿਹਾ ਹੋਣਾ ਸ਼ੁਰੂ ਹੋ ਜਾਂਦਾ। ਬਾਕੀ ਇੱਕ ਵਾਰ ਚੱਲਦੇ ਆ, ਹੁਣ ਚੱਲ ਕੇ ਖੇਤ 'ਚ ਫਲੀਆਂ ਦੇਖਦੇ ਆ। ਮਿੰਟੂ, ਸੱਤੂ, ਦੇਖੀਏ ਇੱਕ ਵਾਰ ਫਲੀਆਂ ਦੇਖ ਲੈਂਦੇ ਆ ਵੀ ਜੇ ਤਾਂ ਠੀਕ ਹੋਈਆਂ ਫਿਰ ਤਾਂ ਮਸ਼ੀਨ ਲੈ ਕੇ ਜਾਣ ਦਾ ਫਾਇਦਾ। ਹਾਂ, ਚੈੱਕ ਕਰ ਲੈਂਦੇ ਆ, ਜੇ ਲੱਗੀਆਂ ਸਲਾਬੀਆਂ ਨੇ ਫਿਰ ਬਸ ਆਪਾਂ ਚਾਹ ਚੂਹ ਲਿਆਵਾਂਗੇ, ਫਿਰ ਮਸ਼ੀਨ ਤੇ ਚੱਲਣ ਵਾਲਾ ਕੰਮ ਆ ਜਿਹੜਾ ਉਹ ਇੱਕ ਤਰ੍ਹਾਂ ਨਾਲ ਐਂ ਲਾ ਲਾ ਵੀ ਅੱਜ ਦੀ ਦਿਹਾੜੀ ਦਾ ਕੰਮ ਗੁੱਲੇ ਆ। ਆਪਾਂ ਦੇਖਦੇ ਆ ਫਲੀਆਂ ਚੋਂ। ਜਿਹੜਾ ਤੁਸੀਂ ਇਹ ਖੇਤ ਦੇਖ ਰਹੇ ਹੋ, ਆਪਾਂ ਨੇ ਇਹ ਖੇਤ ਦੀ ਵਾਢੀ ਕਰਨੀ ਆ। ਤੇ ਜਿਵੇਂ ਤੁਸੀਂ ਦੇਖ ਸਕਦੇ ਹੋ ਵੀ ਅੱਜ ਧੁੱਪ ਲੱਗੀ ਨਹੀਂ ਤੇ ਜਿਹੜੀਆਂ ਫਲੀਆਂ ਨੇ ਇਹਨਾਂ ਨੂੰ ਚੈੱਕ ਕਰਦੇ ਆ ਵੀ ਮਸ਼ੀਨ ਚੱਲੂਗੀ ਨਾ। ਕਿਵੇਂ ਲੱਗਦੀ ਆ?
ਸਲਾਬ ਜੀ ਆ ਬਈ।
ਸਲਾਬ ਜੀ ਆ। ਭਾਲਦੀ ਅੱਧਾ ਕੁ ਘੰਟਾ ਧੁੱਪ ਹਨਾ, ਜੇ ਅੱਧਾ ਘੰਟਾ ਧੁੱਪ ਲੱਗ ਜੇ।
ਘੰਟੇ ਦੀ ਧੁੱਪ ਨਾਲ ਬਣਦੀ।
ਹਾਂ, ਜੇ ਅੱਧਾ ਘੰਟਾ ਧੁੱਪ ਲੱਗ ਜੇ ਤਾਂ ਮਸ਼ੀਨ ਚੱਲ ਪਊ, ਕਿਉਂਕਿ ਅੱਜ ਸਵੇਰ ਦੇ ਨੂੰ ਚੰਗੀ ਤਰ੍ਹਾਂ ਧੁੱਪ ਲੱਗੀ ਨਹੀਂ। ਬਾਕੀ ਜਿਹੜੀ ਇਹ ਹਰ ਹਰ ਆ, ਇਹ ਆਪਣੀ 51 ਇੰਚੀ ਮਸ਼ੀਨ ਦੇ ਕਟਰ 'ਚ ਸਿਰਫ 2 ਫੁੱਟ ਜਾਣਗੇ, ਕਿਉਂਕਿ ਜਿਹੜੀ ਇਹ ਹਰ ਹਰ ਆ, ਇਹ ਇੱਕ ਖੁੱਡ ਤੋਂ ਦੂਜੇ ਖੁੱਡ ਦੀ ਦੂਰੀ ਜਿਹੜੀ ਉਹ 8 ਫੁੱਟ ਆ ਤੇ 3 ਖੁੱਡ ਜਾਂਦੇ ਨਹੀਂ। ਜਿਹੜੀ ਨਾਰਮਲ ਇੱਥੇ ਆਪਾਂ ਆਮ ਹਰ ਹਰ ਵੱਢਦੇ ਆ, ਉਹਦੇ 4 ਖੁੱਡ ਜਾਂਦੇ ਨੇ, ਪਰ ਇਹਦੀ ਦੂਰੀ ਜ਼ਿਆਦਾ ਹੋਣ ਕਰਕੇ ਇਹ 2 ਖੁੱਡ ਜਾਣਗੇ। ਇਹਦੇ ਵਿੱਚ ਪੱਤਾ ਵੀ ਖਾਸਾ ਤੇ ਫਲੀਆਂ ਵੀ ਸਲਾਬੀਆਂ ਨੇ। ਜੇ ਆਪਾਂ ਮਸ਼ੀਨ ਚਲਾਉਂਦੇ ਆ ਤਾਂ ਜਿਹੜਾ ਸੀਫ ਵਾਲਾ ਮਾਲ ਆ ਉਹਦੇ ਵਿੱਚ ਫਲੀ ਜਾਈ ਜਾਂਦੀ ਆ ਤੇ ਇਹਦੇ ਕਰਕੇ ਨੁਕਸਾਨ ਵਾਲਾ ਕੰਮ ਹੁੰਦਾ। ਬਾਕੀ ਮੁੰਡੇ ਲੱਗੇ ਹੋਏ ਨੇ ਚੈੱਕ ਕਰਨ, ਜੇ ਖੇਤ ਵਾਲਾ ਆ ਗਿਆ ਤਾਂ ਗੇੜਾ ਲਾ ਕੇ ਦੇਖ ਲਾਂਗੇ। ਵੈਸੇ ਫਲੀਆਂ ਦੇਖ ਕੇ ਇਹ ਗੱਲ ਦਾ ਪਤਾ ਲੱਗਦਾ ਵੀ ਜਿਹੜੀਆਂ ਇਹ ਫਲੀਆਂ ਨੇ ਇਹ ਥੋੜ੍ਹੀਆਂ ਜਿਹੀਆਂ ਸਲਾਬੀਆਂ ਨੇ। ਕਿਉਂ ਸੱਤੂ, ਕਿਵੇਂ ਲੱਗਦਾ?
ਸਲਾਬ ਜੀ ਆ ਬਈ, ਆ ਇਹਨਾਂ ਨੂੰ ਸਲਾਬ ਆ, ਕਾਲੀਆਂ ਨੂੰ ਤਾਂ ਹੈਗੀਆਂ ਠੀਕ।
ਹਾਂ, ਜਿਹੜੀਆਂ ਇਹ ਕਾਲੀਆਂ ਫਲੀਆਂ ਨੇ ਇਹ ਠੀਕ ਨੇ, ਜਿਹੜੀਆਂ ਇਹ ਭੂਰੀਆਂ ਫਲੀਆਂ ਨੇ ਇਹ ਸਲਾਬੀਆਂ ਨੇ ਥੋੜ੍ਹੀਆਂ ਜਿਹੀਆਂ।
ਚਲੋ ਬਾਕੀ ਇਹ ਲੱਗੀ ਧੁੱਪ ਤਾਂ ਇਹ ਤੋਂ ਬਾਅਦ ਕਿੱਲਾ 2 ਕਿੱਲੇ ਵੱਢਾਂਗੇ ਬੰਦੇ ਦੇ, ਉਹ ਤੋਂ ਬਾਅਦ ਮਸ਼ੀਨ ਖੜਾਵਾਂਗੇ। ਜੇ ਨਾ ਮਤਲਬ ਧੁੱਪ ਲੱਗੀ ਚੰਗੀ ਤਰ੍ਹਾਂ, ਫਿਰ ਅੱਜ ਦੀ ਦਿਹਾੜੀ ਆ ਜਿਹੜੀ ਉਹ ਮੌਸਮ ਕਰਕੇ ਗੁੱਲ ਆ, ਕਿਉਂਕਿ ਵੈਸੇ ਵੀ ਹੁਣ ਇਹ ਤੋਂ ਬਾਅਦ ਜਿਹੜੀ ਧੁੱਪ ਆ ਉਹ ਘਟਣੀ ਸ਼ੁਰੂ ਹੋ ਜੂਗੀ। ਬਾਕੀ ਮੈਂ ਚਾਹ ਚੂਹ ਲੈ ਕੇ ਆਉਣਾ ਚੱਲ ਕੇ, ਜੇ ਖੇਤ ਵਾਲਾ ਬੰਦਾ ਆ ਗਿਆ ਤਾਂ ਉਹਨੂੰ ਗੇੜਾ ਗੂੜਾ ਲਾ ਕੇ ਦਿਖਾ ਦਾਂਗੇ। ਬਾਕੀ ਇਹ ਅੱਧਾ ਕੁ ਘੰਟਾ ਧੁੱਪ ਭਾਲਦੀ ਆ, ਜੇ ਅੱਧਾ ਕੁ ਘੰਟਾ ਧੁੱਪ ਲੱਗ ਗਈ ਫਿਰ ਚਲਾ ਲਾਂਗੇ ਮਸ਼ੀਨ ਆਪਾਂ। ਬਾਕੀ ਆ ਜਾਓ, ਚਲੋ ਦੇਖਦੇ ਆ, ਜੇ ਧੁੱਪ ਲੱਗ ਗਈ ਚਲਾ ਦਾਂਗੇ, ਨਹੀਂ ਚਾਹ ਲੈ ਕੇ ਆਉਣਾ ਮੈਂ, ਚਾਹ ਚੂਹ ਪੀਣਾ ਫਿਰ ਲਿਆ ਕੇ। ਸੱਤੂ, ਮਿੰਟੂ, ਤੁਸੀਂ ਐ ਕਰੋ, ਇਹਦਾ ਦੇਖ ਲਓ ਜੇ ਮਸ਼ੀਨ ਦਾ ਕੋਈ ਕੰਮ ਕਾਰ ਹੈਗਾ ਤਾਂ ਮੈਂ ਜਾਣਾ, ਮੈਂ ਜਾ ਕੇ ਨਾਲ ਤਾਂ ਚਾਹ ਲਿਆਉਣਾ। ਕਿਵੇਂ ਮੁੰਡਿਓ? ਲੈ ਚਾਹ ਲੈ ਲਓ। 4 ਨੰਬਰ ਮਸ਼ੀਨ ਵਾਲੇ ਮੁੰਡਿਆਂ ਦਾ ਫੋਨ ਆਇਆ ਸੀ, ਕਹਿੰਦੇ ਵੀ ਦੇਖਦੇ ਆ ਚਲਾ ਕੇ, ਜੇ ਚੱਲੀ ਵੀ ਗੇੜਾ ਮਾਰ ਜੀਂ। ਚੱਲ ਤੁਸੀਂ ਚਾਹ ਪਾਣੀ ਪੀਵੋ, ਜੇ ਉਹਨਾਂ ਨੇ ਚਲਾਈ ਫਿਰ ਮੈਂ ਉਹਨਾਂ ਕੋਲ ਗੇੜਾ ਮਾਰ ਆਊਂਗਾ। ਹਾਂ, ਉਹਨਾਂ ਨੇ ਹੁਣ ਫੋਨ ਕੀਤਾ ਸੀ ਰਸਤੇ 'ਚ ਮੈਨੂੰ, ਕਹਿੰਦੇ ਵੀ ਅਸੀਂ ਮਸ਼ੀਨ ਲੈ ਕੇ ਜਾਂਦੇ ਆ ਵੀ ਬਿਨਾਂ ਪਾਣੀ ਵਾਲੀ ਹਰ ਹਰ ਆ, ਵੀ ਉਹ 'ਚ ਲਾ ਕੇ ਦੇਖਦੇ ਆ, ਜੇ ਚੱਲ ਪਈ ਤਾਂ ਕਹਿੰਦੇ ਫੋਨ ਕਰਾਂਗੇ। ਜੇ ਉਹਨਾਂ ਨੇ ਫੋਨ ਕਰਤਾ ਫਿਰ ਮੈਂ ਉਹਨਾਂ ਕੋਲ ਗੇੜਾ ਮਾਰ ਆਊਂਗਾ। ਤੁਸੀਂ ਪੀ ਲਓ ਚਾਹ ਪਾਣੀ। ਆਪਾਂ ਆਪਣੀ 5 ਨੰਬਰ ਮਸ਼ੀਨ ਕੋਲੋਂ 4 ਨੰਬਰ ਮਸ਼ੀਨ ਕੋਲ ਆ ਗਏ। ਇਹਦੇ ਕੋਲ ਇੱਥੇ ਟੋਟਲ 4 ਕੁ ਕਿੱਲੇ ਨੇ, ਜਿਨ੍ਹਾਂ ਵਿੱਚੋਂ 2 ਕਿੱਲੇ ਮਸ਼ੀਨ ਨੇ ਵੱਢ ਲਏ ਤੇ 2 ਕਿੱਲੇ ਬਾਕੀ ਨੇ।
ਬਾਕੀ ਜੇ ਟਾਈਮ ਦੀ ਗੱਲ ਕਰੀਏ ਤਾਂ 4 ਵੱਜ ਗਏ, ਤਕਰੀਬਨ 4 ਵਜੇ ਅੱਜ ਮਸ਼ੀਨਾਂ ਚੱਲੀਆਂ ਨੇ। ਉਹਦਾ ਕਾਰਨ ਇਹ ਆ ਵੀ ਮੌਸਮ ਖਰਾਬ ਸੀ, ਸਵੇਰ ਦੀ ਕਦੇ ਧੁੱਪ ਨਿਕਲ ਆਉਂਦੀ ਸੀ, ਕਦੇ ਛਾਂ ਹੋ ਜਾਂਦੀ ਸੀ, ਜਿਹਦੇ ਕਰਕੇ 4 ਵਜੇ ਮਸ਼ੀਨਾਂ ਚੱਲੀਆਂ ਨੇ। ਬਾਕੀ ਜੇ ਆਪਾਂ ਆਪਣੀ 5 ਨੰਬਰ ਮਸ਼ੀਨ ਦੀ ਗੱਲ ਕਰੀਏ ਤਾਂ ਉਹ ਜਿੱਥੇ ਆਪਾਂ ਨੇ ਸਵੇਰੇ ਖੜਾਈ ਸੀ ਮਸ਼ੀਨ, ਉੱਥੇ ਹੀ ਖੜੀ ਆ, ਕਿਉਂਕਿ ਜਿਹੜੇ ਖੇਤ ਦੀ ਵਾਢੀ ਉਹ ਮਸ਼ੀਨ ਨੇ ਕਰਨੀ ਸੀ, ਉਹ ਖੇਤ ਵਾਲਾ ਬੰਦਾ ਅੱਜ ਮੌਸਮ ਖਰਾਬ ਹੋਣ ਕਰਕੇ ਵਾਢੀ ਲਈ ਮੰਨਿਆ ਨਹੀਂ ਤੇ ਉਹ ਮਸ਼ੀਨ ਆਪਣੀ ਖੜੀ ਆ। ਇਹ ਮਸ਼ੀਨ ਕੋਲ ਵੀ ਆ 4 ਕਿੱਲੇ ਨੇ, ਤੋਂ ਬਾਅਦ ਵੱਢਣ ਤੋਂ ਦੇਖਦੇ ਹਾਂ, ਜੇ ਕੋਈ ਬੰਦਾ ਮਿਲਿਆ ਤਾਂ ਅੱਗੇ ਵੱਢਾਂਗੇ, ਜੇ ਮੌਸਮ ਖਰਾਬ ਕਰਕੇ ਵਾਢੀ ਵਾਲਾ ਬੰਦਾ ਨਾ ਹੋਇਆ ਕੋਈ ਤਾਂ ਇਹਨੂੰ ਰੂਮ 'ਚ ਲੈ ਕੇ ਚੱਲਾਂਗੇ। ਜਿਹੜਾ ਤੁਸੀਂ ਇਹ ਖੇਤ ਦੇਖ ਰਹੇ ਹੋ, ਇਹ ਖੇਤ ਦੀ ਵਾਢੀ ਦਾ ਕੰਮ ਨਿਬੜ ਗਿਆ ਤੇ ਮਸ਼ੀਨ ਲੈ ਕੇ ਚੱਲਦੇ ਹੁਣ ਆਪਾਂ ਅਗਲੇ ਖੇਤ 'ਚ। ਇਹ 4 ਨੰਬਰ ਮਸ਼ੀਨ ਵਾਲੇ ਮੁੰਡੇ ਮਸ਼ੀਨ ਨੂੰ ਅੱਗੇ ਲੈ ਕੇ ਜਾਂਦੇ ਨੇ ਤੇ ਇੱਥੋਂ ਆਪਾਂ ਜਿਹੜੀ ਆਪਣੀ 5 ਨੰਬਰ ਮਸ਼ੀਨ ਆ ਉਹਦੇ ਕੋਲ ਚੱਲਦੇ ਆ ਤੇ ਉਹਦੇ ਕੋਲ ਵਾਢੀ ਵਾਲਾ ਬੰਦਾ ਆ ਗਿਆ ਤੇ ਉਹ ਮੁੰਡਿਆਂ ਨੇ ਵੀ ਮਸ਼ੀਨ ਚਲਾਤੀ ਤੇ ਉਹਨਾਂ ਨੇ ਤਕਰੀਬਨ 5:30 ਵਜੇ ਮਸ਼ੀਨ ਚਲਾਈ ਆ। ਤੇ ਬਾਕੀ ਇਹ ਮਸ਼ੀਨ ਅੱਗੇ ਖੇਤ 'ਚ ਵਾਢੀ ਕਰਨ ਜਾਂਦੀ ਆ। ਆਪਾਂ ਚੱਲਦੇ ਆ 5 ਨੰਬਰ ਮਸ਼ੀਨ ਕੋਲ। ਆਪਾਂ ਆਪਣੀ 4 ਨੰਬਰ ਮਸ਼ੀਨ ਕੋਲੋਂ 5 ਨੰਬਰ ਮਸ਼ੀਨ ਕੋਲ ਆ ਗਏ ਤੇ ਜਿਹੜਾ ਪਹਿਲਾਂ ਆਪਾਂ ਨੇ ਖੇਤ ਦੇਖਿਆ ਸੀ ਜਿਹਦੇ ਵਿੱਚ 8-8 ਫੁੱਟ ਤੇ ਖੁੱਡ ਸੀ, ਉਹ ਹਰ ਹਰ ਵੱਢਣੀ ਸੀ, ਪਰ ਮੌਸਮ ਖਰਾਬ ਹੋਣ ਕਰਕੇ ਉਹ ਬੰਦਾ ਜਵਾਬ ਦੇ ਗਿਆ। ਆਪਾਂ ਨੂੰ ਆਹ ਖੇਤ ਵਾਲਾ ਬੰਦਾ ਮਿਲ ਗਿਆ ਤੇ ਆਪਾਂ ਨੇ ਇਹਦੇ ਮਸ਼ੀਨ ਲਾਤੀ। ਇਹਦੇ ਵਿੱਚ ਹਰ ਹਰ ਘੱਟ ਆ ਤੇ ਜਿਹੜਾ ਕਚਰਾ ਸਲਾਰਾ ਜਿਹਾ ਜ਼ਿਆਦਾ ਆ, ਇੱਕ ਤਰ੍ਹਾਂ ਨਾਲ ਇਹ ਖੇਤ ਸਾਫ਼ ਕਰਨ ਵਾਲੀ ਕੰਮ ਆ, ਪਰ ਇਹਦੇ ਵਿੱਚ ਵੀ ਰਿਸਕ ਥੋੜਾ ਜਿਹਾ ਜ਼ਿਆਦਾ। ਉਹਦਾ ਕਾਰਨ ਇਹ ਆ ਵੀ ਇਹ ਜਿਹੜੇ ਫੁੱਲ ਨੇ ਸੀਫਾਂ ਦੇ ਵਿੱਚ ਫਸ ਜਾਂਦੇ ਨੇ ਤੇ ਜਿਹਦੇ ਨਾਲ ਸੀਫਾਂ ਚੋਕ ਹੋ ਜਾਂਦੇ ਨੇ ਤੇ ਦਾਣੇ ਦੂਣੇ ਜਾਣ ਦਾ ਖਤਰਾ ਰਹਿੰਦਾ। ਬਾਕੀ ਆਪਾਂ ਗੌਰ ਨਾਲ ਵੱਢਦੇ ਆ ਤੇ ਇਹ ਵੱਢਣ ਤੋਂ ਬਾਅਦ, ਇਹ ਮਸ਼ੀਨ ਅੱਜ 5:30 ਵਜੇ ਸਟਾਰਟ ਹੋਈ ਸੀ, ਇਹ 4 ਕੁ ਕਿੱਲੇ ਵਾਹਣ ਆ, ਇਹ ਵੱਢਣ ਤੋਂ ਬਾਅਦ 6:30 ਵਜੇ ਰੁਕ ਜੂਗੀ। ਇਹ 4 ਕਿੱਲੇ ਵੱਢੂ ਤੇ ਜਿਹੜੀ 4 ਨੰਬਰ ਮਸ਼ੀਨ ਉਹ 6 ਕਿੱਲੇ ਵੱਢੂਗੀ, ਕਿਉਂਕਿ ਅੱਜ ਸਾਰੀ ਦਿਹਾੜੀ ਮੌਸਮ ਖਰਾਬ ਰਿਹਾ ਤੇ ਧੁੱਪ ਨਿਕਲੀ ਨਹੀਂ ਤੇ ਮਸ਼ੀਨਾਂ ਲੇਟ ਚੱਲੀਆਂ ਨੇ। ਬਾਕੀ ਇਹ ਖੇਤ ਵੱਢਦੇ ਆ, ਉਹ ਤੋਂ ਬਾਅਦ ਲੈ ਕੇ ਚੱਲਦੇ ਆ ਮਸ਼ੀਨ ਨੂੰ ਠਿਕਾਣੇ ਤੇ। ਜਿਹੜਾ ਤੁਸੀਂ ਇਹ ਖੇਤ ਦੇਖ ਰਹੇ ਹੋ 4 ਕਿੱਲੇ, ਇਹ ਵੱਢਣ ਤੋਂ ਬਾਅਦ ਆਪਣੀ 5 ਨੰਬਰ ਮਸ਼ੀਨ ਦਾ ਅੱਜ ਦੀ ਵਾਢੀ ਦਾ ਕੰਮ ਨਿਬੜ ਗਿਆ। ਤੇ ਜੇ ਆਪਾਂ ਮੌਸਮ ਦੀ ਗੱਲ ਕਰੀਏ, ਹੁਣ ਤੱਕ ਬੱਦਲ ਸੀ ਖਾਸੇ ਤੇ ਹੁਣ ਬਰੀਕ ਬਰੀਕ ਕਣੀਆਂ ਖਾਸੀਆਂ ਗਿਰ ਰਹੀਆਂ ਨੇ। ਹੋ ਸਕਦਾ ਤੁਹਾਨੂੰ ਕੈਮਰੇ ਦੇ ਵਿੱਚ ਨਾ ਦਿਖਦੀਆਂ ਹੋਣ, ਪਰ ਬਰੀਕ ਬਰੀਕ ਕਣੀਆਂ ਖਾਸੀਆਂ ਗਿਰ ਰਹੀਆਂ ਨੇ। ਆਪਾਂ ਇਹ ਮਸ਼ੀਨ ਨੂੰ ਵੀ ਤੇ 4 ਨੰਬਰ ਮਸ਼ੀਨ ਨੂੰ ਵੀ, ਦੋਨੇ ਮਸ਼ੀਨਾਂ ਨੂੰ ਇੱਕ ਜਗ੍ਹਾ ਤੇ ਖੜਾਵਾਂਗੇ ਤੇ ਸੜਕ ਦੇ ਲਵੇ ਖੜਾਵਾਂਗੇ, ਜੇ ਰਾਤ ਨੂੰ ਮੀਂਹ ਕਣੀ ਜ਼ਿਆਦਾ ਹੁੰਦਾ ਤਾਂ ਜੋ ਇਹ ਸੈਲਫ ਮਾਰ ਕੇ ਮਸ਼ੀਨ ਦੀ ਇਹਨਾਂ ਨੂੰ ਸੜਕ ਤੇ ਚਾੜ੍ਹ ਸਕਣ। ਬਾਕੀ ਹੁਣ ਮਸ਼ੀਨ ਨੂੰ ਲੈ ਕੇ ਚੱਲਦੇ ਆਂ ਅੱਗੇ ਤੋਂ 4 ਨੰਬਰ ਮਸ਼ੀਨ ਆ ਰਹੀ ਆ। ਇਹ ਦੋਹੇ ਮਸ਼ੀਨਾਂ ਨੂੰ ਆਪਾਂ ਇੱਕ ਜਗ੍ਹਾ ਤੇ ਖੜਾਵਾਂਗੇ ਤੇ ਲੈ ਕੇ ਚੱਲਦੇ ਆਂ ਹੁਣ ਮਸ਼ੀਨ ਨੂੰ।
ਆਪਾਂ ਨੇ ਆਪਣੀਆਂ ਦੋਹੇ ਮਸ਼ੀਨਾਂ ਇੱਕ ਜਗ੍ਹਾ ਤੇ ਲਾਤੀਆਂ ਤੇ ਸੜਕ ਦੇ ਲਵੇ ਲਾਤੀਆਂ। ਜੇ ਰਾਤ ਨੂੰ ਮਾੜਾ ਮੋਟਾ ਮੀਂਹ ਕਣੀ ਹੁੰਦਾ ਤਾਂ ਇਹ ਮਸ਼ੀਨਾਂ ਆਸਾਨੀ ਨਾਲ ਸੜਕ ਤੇ ਚਾੜ੍ਹ ਸਕਦੇ ਨੇ। ਬਾਕੀ ਹੁਣ ਮਸ਼ੀਨਾਂ ਦਾ ਸਾਫ ਸਫਾਈਆ ਕਰਦੇ ਆ ਤੇ ਉਹ ਤੋਂ ਬਾਅਦ ਫਿਰ ਰੋਟੀ ਪਾਣੀ ਲਿਆ ਕੇ ਦਿੰਦੇ ਆ ਮੁੰਡਿਆਂ ਦਾ।